ਰਾਤ ਨੂੰ ਸੌਂਦੇ ਸਮੇਂ ਆਪਣੀ ਨਾਭੀ ਤੇ ਹੱਥ ਰੱਖ ਕੇ ਸਿਰਫ ਦੋ ਸ਼ਬਦ ਬੋਲ ਦਿਓ। ਇਹ ਦੋ ਸ਼ਬਦ ਬੋਲਣ ਦੇ ਨਾਲ ਸਾਰੀ ਦੁਨੀਆ ਤੁਹਾਡੇ ਪੈਰਾਂ ਦੀ ਸੇਵਾ ਕਰੇਗੀ। ਤੁਸੀਂ ਇੰਨਾ ਧਨ ਕਮਾਓਗੇ ਕਿ ਸੰਭਾਲਣਾ ਵੀ ਤੁਹਾਡੇ ਲਈ ਮੁਸ਼ਕਲ ਹੋ ਜਾਵੇਗਾ। ਤੁਹਾਡੀ ਸੱਤ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ, ਕਿਉਂਕਿ ਦੋਸਤੋ, ਤੁਹਾਡੀ ਨਾਭੀ ਹੀ ਤੁਹਾਡੀ ਕਿਸਮਤ ਬਦਲਣ ਦੀ ਕੁੰਜੀ ਹੈ। ਤੁਹਾਡੇ ਜੀਵਨ ਦਾ ਸਭ ਤੋਂ ਵੱਡਾ ਰਹੱਸ ਤੁਹਾਡੀ ਨਾਭੀ ਵਿੱਚ ਲੁਕਿਆ ਹੋਇਆ ਹੈ। ਇਹ ਉਹੀ ਸਥਾਨ ਹੈ ਜਿੱਥੋਂ ਭਗਵਾਨ ਵਿਸ਼ਨੂੰ ਦੀ ਨਾਭੀ ਵਿੱਚੋਂ ਕਮਲ ਨਿਕਲਿਆ ਅਤੇ ਬ੍ਰਹਮਾ ਜੀ ਦਾ ਪ੍ਰਗਟ ਹੋਣਾ ਹੋਇਆ। ਉਸੇ ਨਾਭੀ ਤੋਂ ਸ੍ਰਿਸ਼ਟੀ ਦੀ ਰਚਨਾ ਹੋਈ। ਤੁਹਾਡੀ ਕਿਸਮਤ ਵੀ ਇਸੇ ਨਾਭੀ ਨਾਲ ਬਦਲੇਗੀ। ਤੁਹਾਨੂੰ ਸਿਰਫ ਰਾਤ ਨੂੰ ਸੌਂਦੇ ਸਮੇਂ ਦੋ ਚਮਤਕਾਰੀ ਸ਼ਬਦ ਬੋਲਣੇ ਹਨ, ਨਾਭੀ ਤੇ ਹੱਥ ਰੱਖ ਕੇ। ਫਿਰ ਦੇਖੋ, ਤੁਹਾਨੂੰ ਇਸ ਸੰਸਾਰ ਦੀਆਂ ਸਾਰੀਆਂ ਖੁਸ਼ੀਆਂ ਮਿਲਣਗੀਆਂ। ਭਾਵੇਂ ਧਨ ਦੌਲਤ ਹੋਵੇ, ਪਰਿਵਾਰ ਦਾ ਸੁੱਖ ਹੋਵੇ, ਸ਼ੁੱਧ ਜੀਵਨ ਦਾ ਸੁੱਖ ਹੋਵੇ ਜਾਂ ਸੰਤਾਨ ਦਾ ਸੁੱਖ ਹੋਵੇ, ਸਭ ਕੁਝ ਤੁਹਾਨੂੰ ਮਿਲੇਗਾ। ਜੀਵਨ ਦੇ ਸਾਰੇ ਦੁੱਖਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਤੁਹਾਨੂੰ ਅਜਿਹੀ ਜ਼ਿੰਦਗੀ ਮਿਲ ਸਕਦੀ ਹੈ। ਮਾਤਾ ਲਕਸ਼ਮੀ ਦੀ ਅਜਿਹੀ ਕਿਰਪਾ ਤੁਹਾਡੇ ਉੱਤੇ ਹੋਵੇਗੀ ਕਿ ਜਿੱਥੇ ਜਿੱਥੇ ਤੁਸੀਂ ਹੱਥ ਰੱਖੋਗੇ, ਉੱਥੇ ਧਨ ਵਰਨ ਲੱਗੇਗਾ। ਜਦੋਂ ਮਾਂ ਦੇ ਗਰਭ ਵਿੱਚ ਇੱਕ ਬੱਚਾ ਪਲਦਾ ਹੈ ਤਾਂ ਉਸ ਬੱਚੇ ਨੂੰ ਪਾਲਣ ਪੋਸ਼ਣ ਉਸ ਦੀ ਨਾਭੀ ਰਾਹੀਂ ਮਿਲਦਾ ਹੈ, ਯਾਨੀ ਮਾਂ ਦੀ ਨਾਭੀ ਤੋਂ ਹੀ ਬੱਚੇ ਨੂੰ ਪੋਸ਼ਣ ਮਿਲਦਾ ਹੈ। ਜੀਵਨ ਦਾ ਪਹਿਲਾ ਦਰਵਾਜ਼ਾ ਵੀ ਨਾਭੀ ਹੀ ਹੈ। ਸੰਗਤ ਜੀ, ਜਦੋਂ ਤੁਸੀਂ ਨਾਭੀ ਤੇ ਹੱਥ ਰੱਖੋਗੇ ਤਾਂ ਇਹ ਦੋ ਚਮਤਕਾਰੀ ਸ਼ਬਦ ਬੋਲਣੇ ਹਨ। ਤੁਹਾਡੀ ਸਾਰੀ ਊਰਜਾ ਤੇ ਇਕਾਗਰਤਾ ਉੱਥੋਂ ਹੀ ਕੇਂਦਰਿਤ ਹੋਵੇਗੀ ਅਤੇ ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਤੁਹਾਡੀ ਝੋਲੀ ਭਰ ਦੇਣਗੀਆਂ। ਤੁਹਾਡੇ ਜੀਵਨ ਦੇ ਦੁੱਖ ਮਿਟ ਜਾਣਗੇ। ਤਾਂ ਆਓ ਜਾਣੀਏ ਆਖਰ ਨਾਭੀ ਤੇ ਹੱਥ ਰੱਖ ਕੇ ਕਿਹੜੇ ਦੋ ਸ਼ਬਦ ਬੋਲਣੇ ਹਨ, ਜਿਸ ਨਾਲ ਤੁਹਾਡੇ ਜੀਵਨ ਵਿੱਚ ਆਉਣ ਵਾਲੇ ਸਾਰੇ ਦੁੱਖਾਂ ਤੋਂ ਮੁਕਤੀ ਮਿਲੇ। ਦੇਖੋ, ਇੱਕ ਇਨਸਾਨ ਧਨ ਕਮਾਉਣ ਲਈ, ਆਪਣੇ ਜੀਵਨ ਨੂੰ ਸਹੀ ਚਲਾਉਣ ਲਈ ਦਿਨ ਰਾਤ ਮਿਹਨਤ ਕਰਦਾ ਹੈ।
ਦਿਨ ਰਾਤ ਮਜ਼ਦੂਰੀ ਕਰਦਾ ਹੈ, ਪੈਸੇ ਕਮਾਉਣ ਲਈ ਕਈ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦਾ ਹੈ, ਪਰ ਅਕਸਰ ਇਨਸਾਨ ਨੂੰ ਉਸ ਦੀ ਮਿਹਨਤ ਦੇ ਮੁਤਾਬਕ ਨਤੀਜਾ ਨਹੀਂ ਮਿਲਦਾ। ਅਕਸਰ ਹਰੇਕ ਦੇ ਜੀਵਨ ਵਿੱਚ ਮਾਤਾ ਲਕਸ਼ਮੀ ਉਹਨਾਂ ਉੱਤੇ ਉਸੇ ਤਰ੍ਹਾਂ ਦੀ ਕਿਰਪਾ ਨਹੀਂ ਕਰਦੀ। ਕਈ ਲੋਕਾਂ ਨੂੰ ਦੋ ਵਕਤ ਦੀ ਰੋਟੀ ਲਈ ਵੀ ਤਰਸਣਾ ਪੈਂਦਾ ਹੈ, ਕਿਉਂਕਿ ਉਹਨਾਂ ਉੱਤੇ ਮਾਤਾ ਲਕਸ਼ਮੀ ਦੀ ਕਿਰਪਾ ਨਹੀਂ ਹੁੰਦੀ। ਉਹਨਾਂ ਉੱਤੇ ਸੰਸਾਰ ਦੀਆਂ ਸ਼ਕਤੀਆਂ ਮਿਹਰਬਾਨ ਨਹੀਂ ਹੁੰਦੀਆਂ। ਇਸ ਲਈ ਭਾਵੇਂ ਉਹ ਕਿੰਨੀ ਵੀ ਮਿਹਨਤ ਕਰ ਲਵੇ, ਕਿੰਨੇ ਵੀ ਹੱਥ ਕੰਡੇ ਅਪਣਾ ਲਵੇ, ਕੋਈ ਫਾਇਦਾ ਨਹੀਂ ਹੁੰਦਾ। ਪਰ ਜੇ ਅਜਿਹੇ ਵਿੱਚ ਕੋਈ ਖਾਸ ਉਪਾਅ ਕਰ ਲਿਆ ਜਾਵੇ ਤਾਂ ਉਸ ਵਿਅਕਤੀ ਦਾ ਭਾਗ ਚਮਕ ਸਕਦਾ ਹੈ। ਉਸ ਵਿਅਕਤੀ ਉੱਤੇ ਮਾਤਾ ਲਕਸ਼ਮੀ ਦੀ ਕਿਰਪਾ ਸ਼ੁਰੂ ਹੋ ਜਾਂਦੀ ਹੈ। ਹੁਣ ਤੁਹਾਡੇ ਨਾਲ ਵੀ ਅਜਿਹਾ ਹੋਣ ਵਾਲਾ ਹੈ। ਹੁਣ ਤੁਸੀਂ ਆਪਣੀ ਫੁੱਟੀ ਕਿਸਮਤ ਨੂੰ ਬਾਰ-ਬਾਰ ਕੋਸਣਾ ਬੰਦ ਕਰ ਦਿਓ, ਕਿਉਂਕਿ ਹੁਣ ਇਸ ਵੀਡੀਓ ਤੋਂ ਬਾਅਦ ਤੁਹਾਡਾ ਜੀਵਨ ਇੱਕ ਨਵੇਂ ਰਾਹ ਤੇ ਜਾਣ ਵਾਲਾ ਹੈ। ਦੋਸਤੋ, ਹੁਣ ਤੋਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਣਗੀਆਂ, ਤੁਹਾਨੂੰ ਹਰ ਉਹ ਸੁੱਖ ਸਹੂਲਤ ਮਿਲੇਗੀ, ਭਾਵੇਂ ਧਨ ਦਾ ਸੁੱਖ ਹੋਵੇ, ਪਿਆਰ ਦਾ ਹੋਵੇ, ਭਾਵੇਂ ਵਿਆਹ ਦਾ ਹੋਵੇ, ਭਾਵੇਂ ਸੰਤਾਨ ਦਾ ਹੋਵੇ, ਜਾਂ ਇਸ ਸੰਸਾਰ ਦਾ ਕੋਈ ਵੀ ਸੁੱਖ ਹੋਵੇ, ਤੁਹਾਨੂੰ ਸਭ ਕੁਝ ਮਿਲੇਗਾ, ਕਿਉਂਕਿ ਮੈਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਇਆ ਹਾਂ ਜਿਸ ਨੂੰ ਹਰ ਕੋਈ ਨਹੀਂ ਜਾਣਦਾ, ਜਿਸ ਨੂੰ ਹਰ ਕੋਈ ਦੱਸਣਾ ਵੀ ਨਹੀਂ ਚਾਹੁੰਦਾ। ਪਰ ਮੈਂ ਅੱਜ ਤੁਹਾਨੂੰ ਦੱਸ ਰਿਹਾ, ਸਿਰਫ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਉਪਾਅ ਨੂੰ ਕਰਨ ਤੋਂ ਬਾਅਦ ਇਹ ਉਪਾਅ ਕਿਸੇ ਨੂੰ ਨਾ ਦੱਸਣਾ, ਨਹੀਂ ਤਾਂ ਤੁਹਾਡਾ ਬਣਦਾ ਬਣਦਾ ਕੰਮ ਵੀ ਵਿਗੜ ਜਾਵੇਗਾ ਅਤੇ ਹਰ ਉਹ ਚੀਜ਼ ਦਾ ਅਸਰ ਤੁਹਾਡੇ ਤੇ ਨਹੀਂ ਹੋਵੇਗਾ। ਇਸ ਲਈ ਇਹ ਉਪਾਅ ਕਿਸੇ ਨੂੰ ਨਾ ਦੱਸਣਾ। ਤੇ ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਹੈ ਕਿ ਮੇਰੀ ਇਸ ਵੀਡੀਓ ਨੂੰ ਪੂਰਾ ਵੇਖਣਾ, ਫਿਰ ਹੀ ਤੁਹਾਨੂੰ ਸਮਝ ਲੱਗੇਗੀ। ਤਾਂ ਆਓ ਮੈਂ ਤੁਹਾਨੂੰ ਉਹ ਦੋ ਸ਼ਬਦ ਦੱਸ ਰਿਹਾ ਹਾਂ, ਪਰ ਉਸ ਤੋਂ ਪਹਿਲਾਂ ਤੁਹਾਡੇ ਫਾਇਦੇ ਲਈ ਇੱਕ ਮਹੱਤਵਪੂਰਨ ਜਾਣਕਾਰੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਕਮੈਂਟ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ। ਦੋਸਤੋ, ਜਾਣ ਲਈਏ ਕਿ ਆਖਰ ਦੋ ਸ਼ਬਦ ਉਹ ਕਿਹੜੇ ਹਨ। ਸ੍ਰੀ ਸਵਾਈ ਨਮਸਤ ਭੈ ਰਾਧੇ ਰਾਧੇ। ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਸਨਾਤਨ ਧਰਮ ਵਿੱਚ ਕਈ ਅਜਿਹੇ ਮੰਤਰ ਹਨ ਕਈ ਅਜਿਹੇ ਸਤੋਤਰ ਹਨ ਜਿਨ੍ਹਾਂ ਨੂੰ ਪੜ੍ਹਨ ਨਾਲ, ਸਿਰਫ ਜਪਣ ਨਾਲ ਸਾਡੇ ਦੁੱਖ ਅਤੇ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਸਾਡੇ ਮਨ ਅਤੇ ਸਰੀਰ ਨੂੰ ਫਾਇਦਾ ਮਿਲਦਾ ਹੈ। ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ, ਇਸ ਉਪਾਅ ਨੂੰ ਕਰਨ ਨਾਲ ਤੁਹਾਡਾ ਦਿਮਾਗ ਇਕਾਗਰ ਹੋਵੇਗਾ, ਰੋਗਾਂ ਦਾ ਨਾਸ ਹੋਵੇਗਾ, ਸੰਸਾਰ ਦਾ ਹਰ ਸੁੱਖ ਮਿਲੇਗਾ, ਧਨ ਦੌਲਤ ਦੀ ਕਮੀ ਦੂਰ ਹੋਵੇਗੀ, ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਆਵੇਗੀ, ਤੁਹਾਡੇ ਘਰ ਵਿੱਚ ਠਹਿਰੇਗੀ ਅਤੇ ਹਮੇਸ਼ਾ ਲਈ ਰਹੇਗੀ। ਕਈ ਲੋਕ ਮਿਹਨਤ ਕਰਦੇ ਹਨ ਪਰ ਉਹਨਾਂ ਕੋਲ ਪੈਸਾ ਨਹੀਂ ਟਿਕਦਾ, ਕਿਉਂਕਿ ਉਹਨਾਂ ਦੇ ਹੱਥਾਂ ਦੀ ਲਕਸ਼ਮੀ ਉਹਨਾਂ ਕੋਲ ਹੀ ਨਹੀਂ ਠਹਿਰਦੀ। ਪਰ ਹੁਣ ਤੋਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ, ਤੁਹਾਡੇ ਹੱਥਾਂ ਵਿੱਚ ਠਹਿਰਨ ਲੱਗੇਗੀ। ਮੈਂ ਤੁਹਾਨੂੰ ਦੱਸ ਦਿਆਂ, ਜੇ ਤੁਹਾਡੇ ਜੀਵਨ ਵਿੱਚ ਕੋਈ ਸਮੱਸਿਆ ਲੰਮੇ ਸਮੇਂ ਤੋਂ ਚੱਲ ਰਹੀ ਹੈ ਤਾਂ ਇਸ ਤੋਂ ਬਾਹਰ ਨਿਕਲਣ ਦਾ ਵੀ ਤੁਹਾਨੂੰ ਉਪਾਅ ਦੱਸਣ ਜਾ ਰਿਹਾ। ਦੋਸਤੋ, ਤੁਹਾਡੇ ਜੀਵਨ ਵਿੱਚ ਕਈ ਤਰ੍ਹਾਂ ਦੇ ਦੁੱਖ ਹੋ ਸਕਦੇ ਹਨ। ਦੇਖੋ, ਕਈ ਤਰ੍ਹਾਂ ਦੇ ਲੋਕ ਇਸ ਸੰਸਾਰ ਵਿੱਚ ਕਈ ਤਰ੍ਹਾਂ ਦੇ ਦੁੱਖ ਭੋਗ ਰਹੇ ਹਨ। ਹੋ ਸਕਦਾ ਹੈ ਤੁਹਾਨੂੰ ਧਨ ਦੌਲਤ ਦਾ ਦੁੱਖ ਹੋਵੇ, ਯਾਨੀ ਕਿ ਤੁਹਾਡੇ ਕੋਲ ਪਰਯਾਪਤ ਮਾਤਰਾ ਵਿੱਚ ਧਨ ਯਾਨੀ ਪੈਸਾ ਨਹੀਂ ਹੈ। ਪੈਸਿਆਂ ਦੇ ਕਾਰਨ ਜੀਵਨ ਵਿੱਚ ਕਈ ਸਾਰੇ ਦੁੱਖ ਆਉਂਦੇ ਹਨ। ਮੈਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਾਂਗਾ ਜਿਸ ਨਾਲ ਤੁਹਾਡੇ ਜੀਵਨ ਵਿੱਚ ਧਨ ਦੌਲਤ ਦੀ ਬਾੜ੍ਹ ਆ ਜਾਵੇਗੀ। ਇੰਨਾ ਧਨ ਤੁਸੀਂ ਕਮਾਓਗੇ ਕਿ ਸੰਭਾਲਣ ਵਿੱਚ ਵੀ ਤੁਹਾਡੇ ਲਈ ਮੁਸ਼ਕਲਾਂ ਆਉਣਗੀਆਂ। ਇਸ ਦੇ ਲਈ ਇੱਕ ਵੱਖਰਾ ਉਪਾਅ ਹੈ। ਇਸ ਤੋਂ ਬਾਅਦ ਕਈ ਲੋਕਾਂ ਦੇ ਵਿਆਹਤਾ ਜੀਵਨ ਵਿੱਚ ਦੁੱਖ ਹਨ ਜਾਂ ਕਈ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ, ਕਈ ਲੋਕਾਂ ਨੂੰ ਮਨਚਾਹੀ ਜੀਵਨ ਸਾਥੀ ਨਹੀਂ ਮਿਲ ਰਹੀ, ਤਾਂ ਇਸ ਵਿਸ਼ੇ ਮੈਂ ਤੁਹਾਨੂੰ ਵਧੀਆ ਜਾਣਕਾਰੀ ਦੇਵਾਂਗਾ। ਇੱਕ ਅਜਿਹਾ ਉਪਾਅ ਦੱਸਾਂਗਾ ਜਿਸ ਨਾਲ ਤੁਹਾਡਾ ਵਿਆਹ ਬਹੁਤ ਜਲਦੀ ਹੋ ਜਾਵੇਗਾ। ਜਿਸ ਨੂੰ ਤੁਸੀਂ ਚਾਹੋਗੇ ਉਸ ਨਾਲ ਹੋਵੇਗਾ। ਨਾਲ ਹੀ ਜੇ ਵਿਆਹਤਾ ਜੀਵਨ ਵਿੱਚ ਕੋਈ ਦੁੱਖ ਹੈ ਤਾਂ ਉਹ ਵੀ ਦੂਰ ਹੋਣਗੇ। ਪਤੀ ਪਤਨੀ ਦੇ ਰਿਸ਼ਤੇ ਹੋਰ ਵੀ ਮਧੁਰ ਹੋਣਗੇ। ਇੱਕ ਅਜਿਹਾ ਉਪਾਅ ਦੱਸਾਂਗਾ ਜੋ ਤੀਜੇ ਨੰਬਰ ਤੇ ਆਵੇਗਾ। ਜੇ ਤੁਸੀਂ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਹੋ, ਤੁਹਾਨੂੰ ਕੋਈ ਗੰਭੀਰ ਬਿਮਾਰੀ ਹੈ, ਕੋਈ ਵੱਡਾ ਦੁੱਖ ਹੈ, ਜਿਵੇਂ ਕਿ ਸੰਗਤ ਜੀ ਕੈਂਸਰ ਹੋ ਗਿਆ ਹੈ, ਸ਼ੂਗਰ ਹੋ ਗਈ ਹੈ, ਦਿਲ ਨਾਲ ਜੁੜੀ ਕੋਈ ਬਿਮਾਰੀ ਹੈ, ਗੁਰਦਿਆਂ ਨਾਲ ਜੁੜੀ ਕੋਈ ਬਿਮਾਰੀ ਹੈ, ਜਿਗਰ ਨਾਲ ਕੋਈ ਜੁੜੀ ਬਿਮਾਰੀ ਹੈ, ਤਾਂ ਉਹ ਵੀ ਬਹੁਤ ਜਲਦੀ ਠੀਕ ਹੋ ਜਾਵੇਗੀ। ਕਈ ਲੋਕਾਂ ਨੇ ਇਹ ਉਪਾਅ ਕਰ ਰੱਖੇ ਹਨ ਤੇ ਕਈ ਲੋਕਾਂ ਨੂੰ ਸਿਰਫ ਕੁਝ ਦਿਨਾਂ ਵਿੱਚ ਹੀ ਇਸ ਦੇ ਸਕਾਰਾਤਮਕ ਨਤੀਜੇ ਮਿਲਣੇ ਸ਼ੁਰੂ ਹੋ ਗਏ ਹਨ।
ਤਾਂ ਦੋਸਤੋ, ਤੁਸੀਂ ਇਹ ਉਪਾਅ ਜ਼ਰੂਰ ਕਰੋ। ਨਾਲ ਹੀ ਕਈ ਲੋਕਾਂ ਤੇ ਬਹੁਤ ਜ਼ਿਆਦਾ ਕਰਜ਼ਾ ਹੈ, ਦਿਨੋਂ ਦਿਨ ਕਰਜ਼ੇ ਹੇਠ ਉਹ ਡੁੱਬਦੇ ਜਾ ਰਹੇ ਹਨ, ਕਰਜ਼ੇ ਤੋਂ ਬਾਹਰ ਨਹੀਂ ਨਿਕਲ ਪਾ ਰਹੇ ਹਨ, ਤਾਂ ਉਹਨਾਂ ਲਈ ਇਹ ਉਪਾਅ ਬਹੁਤ ਵਧੀਆ ਹੈ। ਤਾਂ ਬਸ ਮੇਰੇ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਬਿਮਾਰ ਲੋਕਾਂ ਲਈ, ਜੀ ਹਾਂ, ਜੇ ਤੁਸੀਂ ਅਕਸਰ ਬਿਮਾਰ ਰਹਿੰਦੇ ਹੋ, ਜੇ ਤੁਸੀਂ ਬਾਰ-ਬਾਰ ਹਸਪਤਾਲ ਜਾਂਦੇ ਹੋ ਅਤੇ ਗੰਭੀਰ ਬਿਮਾਰੀਆਂ ਤੁਹਾਨੂੰ ਹੋ ਰਹੀਆਂ ਹਨ, ਤਾਂ ਦੋਸਤੋ ਇੱਕ ਛੋਟਾ ਜਿਹਾ ਉਪਾਅ ਹੈ। ਤੁਹਾਨੂੰ ਆਪਣੀ ਨਾਭੀ ਤੇ ਹੱਥ ਰੱਖ ਕੇ ਸਿਰਫ ਦੋ ਸ਼ਬਦ ਬੋਲਣੇ ਹਨ। ਕੀ ਕਰਨਾ ਹੈ, ਧਿਆਨ ਨਾਲ ਸੁਣੋ। ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਤੁਹਾਨੂੰ ਸਿਰਫ ਇੱਕ ਲੌਂਗ ਲੈਣੀ ਹੈ। ਇੱਕ ਲੌਂਗ ਉਸ ਨੂੰ ਰਾਤ ਨੂੰ ਸੌਂਦੇ ਸਮੇਂ ਆਪਣੀ ਨਾਭੀ ਤੇ ਰੱਖਣਾ ਹੈ। ਨਾਭੀ ਤੇ ਲੌਂਗ ਰੱਖ ਕੇ ਉਸ ਤੇ ਹੱਥ ਰੱਖ ਕੇ ਸਿਰਫ ਦੋ ਸ਼ਬਦ ਬੋਲਣੇ ਹਨ ਅਤੇ ਉਹ ਦੋ ਸ਼ਬਦ ਇਸ ਪ੍ਰਕਾਰ ਹਨ, ਧਿਆਨ ਨਾਲ ਸੁਣ ਲਵੋ। ਓਮ ਰੀ, ਓਮ ਰੀ, ਇਹਨਾਂ ਸ਼ਬਦਾਂ ਦਾ ਜਾਪ ਕਰਨਾ ਹੈ। ਇਸ ਸ਼ਬਦ ਦਾ ਅਰਥ ਹੈ, ਓਮ ਦਾ ਅਰਥ ਹੈ ਸੰਸਾਰ ਦੀਆਂ ਸ਼ਕਤੀਆਂ। ਸੰਸਾਰ ਵਿੱਚ ਜਿੰਨੀਆਂ ਵੀ ਸ਼ਕਤੀਆਂ ਹਨ ਓਮ ਨਾਲ ਜੁੜੀਆਂ ਹਨ। ਅਤੇ ਦੂਜਾ ਸ਼ਬਦ ਰੀ, ਸਿਹਤ ਅਤੇ ਸ਼ਕਤੀ ਬੀਜ ਮੰਤਰ ਹੈ। ਦੋਸਤੋ, ਹੁਣ ਕਿਵੇਂ ਕਰਨਾ ਹੈ, ਧਿਆਨ ਨਾਲ ਸੁਣੋ। ਰਾਤ ਨੂੰ ਸੌਂਦੇ ਸਮੇਂ ਤੁਸੀਂ ਇੱਕ ਲੌਂਗ ਆਪਣੀ ਨਾਭੀ ਤੇ ਰੱਖੋ, ਆਪਣੀਆਂ ਅੱਖਾਂ ਨੂੰ ਬੰਦ ਕਰ ਲੈਣਾ, ਨਾਭੀ ਤੇ ਹੱਥ ਰੱਖਿਆ ਤੇ ਆਪਣੇ ਸਭ ਤੋਂ ਵਿਸ਼ਵਾਸਯੋਗ ਦੇਵਤਾ, ਜਿਵੇਂ ਕਿ ਤੁਹਾਡੇ ਕੁਲ ਦੇਵਤਾ ਭਗਵਾਨ ਸ਼ਿਵ, ਬਜਰੰਗਬਲੀ ਜਾਂ ਜਿਸ ਨੂੰ ਵੀ ਤੁਸੀਂ ਸਭ ਤੋਂ ਜ਼ਿਆਦਾ ਮੰਨਦੇ ਹੋ, ਉਸ ਦਾ ਧਿਆਨ ਕਰਕੇ ਇਹ ਮੰਤਰ ਬੋਲ ਦੇਣਾ ਹੈ। ਯਕੀਨ ਮੰਨੋ, ਸਿਰਫ ਕੁਝ ਦਿਨਾਂ ਵਿੱਚ ਹੀ ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ। ਤੁਸੀਂ ਸੱਤ ਵਾਰ ਡੂੰਘਾ ਸਾਹ ਲੈਣਾ ਹੈ ਤੇ ਹਰ ਸਾਹ ਛੱਡਦੇ ਸਮੇਂ ਤਿੰਨ ਵਾਰ ਇਹ ਮੰਤਰ ਬੋਲਣਾ ਹੈ। ਕਲਪਨਾ ਕਰਨੀ ਹੈ ਕਿ ਨਾਭੀ ਤੋਂ ਸੁਨਹਿਰੀ ਰੋਸ਼ਨੀ ਨਿਕਲ ਰਹੀ ਹੈ ਅਤੇ ਸਰੀਰ ਦੀ ਹਰ ਬਿਮਾਰੀ ਸੜ ਰਹੀ ਹੈ। ਤੁਹਾਨੂੰ ਅਜਿਹਾ ਸੋਚਣਾ ਹੈ, ਅਜਿਹਾ ਮੰਨ ਲੈਣਾ ਹੈ ਕਿ ਮੇਰੇ ਸਰੀਰ ਦੇ ਸਾਰੇ ਦੁੱਖ ਦੂਰ ਹੋ ਰਹੇ ਹਨ। ਨਾਭੀ ਨਾਲ ਹੀ ਤੁਹਾਡਾ ਪੂਰਾ ਸਰੀਰ ਜੁੜਿਆ ਹੋਇਆ ਹੈ। ਨਾਭੀ ਸਹੀ ਹੈ, ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਜੁੜੀਆਂ ਹਨ। ਯਕੀਨ ਮੰਨੋ, ਤੁਹਾਨੂੰ ਇੰਨਾ ਆਰਾਮ ਮਿਲੇਗਾ ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਹਸਪਤਾਲ ਦੇ ਚੱਕਰ ਲਾਉਣੇ ਬੰਦ ਹੋ ਜਾਣਗੇ। ਸਿਹਤ ਵਿੱਚ ਚਮਤਕਾਰੀ ਬਦਲਾਅ ਤੁਸੀਂ ਵੇਖੋਗੇ।
ਤਾਂ ਇਹ ਉਪਾਅ ਜ਼ਰੂਰ ਕਰੋ। ਜੇ ਮੰਤਰ ਸਮਝ ਨਾ ਆਇਆ ਹੋਵੇ ਤਾਂ ਕਮੈਂਟ ਵਿੱਚ ਪੁੱਛ ਲੈਣਾ। ਹੋ ਸਕਦਾ ਹੈ ਸਾਡੇ ਬੋਲਣ ਵਿੱਚ ਤੁਹਾਡੇ ਸੁਣਨ ਵਿੱਚ ਥੋੜਾ ਜਿਹਾ ਫਰਕ ਆ ਜਾਵੇ, ਇਸ ਲਈ ਕਮੈਂਟ ਵਿੱਚ ਜ਼ਰੂਰ ਪੁੱਛਣਾ। ਦੂਜਾ ਉਪਾਅ ਹੈ ਕਰਜ਼ੇ ਤੋਂ ਮੁਕਤੀ ਲਈ। ਧਿਆਨ ਨਾਲ ਸੁਣੋ, ਉਹ ਦੋ ਸ਼ਬਦ ਕੀ ਹਨ ਅਤੇ ਕਿਰਿਆ ਕੀ ਕਰਨੀ ਹੈ। ਦੇਖੋ, ਤੁਹਾਨੂੰ ਥੋੜਾ ਜਿਹਾ ਗੰਗਾ ਜਲ ਲੈਣਾ ਹੈ। ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ ਤਾਂ ਉਸ ਗੰਗਾ ਜਲ ਦੀਆਂ ਦੋ ਬੂੰਦਾਂ ਆਪਣੀ ਨਾਭੀ ਵਿੱਚ ਪਾਉਣੀਆਂ ਹਨ। ਜੀ ਹਾਂ, ਆਪਣੀ ਨਾਭੀ ਵਿੱਚ। ਕਈ ਲੋਕਾਂ ਕੋਲ ਗੰਗਾ ਜਲ ਨਹੀਂ ਹੁੰਦਾ, ਤਾਂ ਤੁਸੀਂ ਸਿਰਫ ਸਾਫ਼ ਪਾਣੀ ਲੈ ਸਕਦੇ ਹੋ। ਬਿਲਕੁਲ ਸੁਥਰਾ ਪਾਣੀ ਲੈਣਾ ਹੈ ਅਤੇ ਉਸ ਦੀਆਂ ਦੋ ਬੂੰਦਾਂ ਆਪਣੀ ਨਾਭੀ ਵਿੱਚ ਪਾਉਣੀਆਂ ਹਨ। ਪਰ ਜੇ ਗੰਗਾ ਜਲ ਹੋਵੇ ਤਾਂ ਉਸ ਦੀ ਵਰਤੋਂ ਜ਼ਰੂਰ ਕਰੋ। ਹੁਣ ਤੁਸੀਂ ਦੋ ਬੂੰਦਾਂ ਪਾ ਲਈਆਂ। ਇਹ ਉਪਾਅ ਤੁਸੀਂ ਕਿਸੇ ਵੀ ਮੰਗਲਵਾਰ ਜਾਂ ਬੁੱਧਵਾਰ ਦੀ ਰਾਤ ਨੂੰ ਕਰ ਸਕਦੇ ਹੋ। ਤੁਹਾਨੂੰ ਆਪਣਾ ਸੱਜਾ ਹੱਥ ਨਾਭੀ ਤੇ ਰੱਖਣਾ ਹੈ ਤੇ ਗਿਆਰਾਂ ਵਾਰ ਇਹ ਮੰਤਰ ਬੋਲਣਾ ਹੈ ਅਤੇ ਕਲਪਨਾ ਕਰਨੀ ਹੈ ਕਿ ਤੁਹਾਡੇ ਸਾਰੇ ਕਰਜ਼ੇ ਮਿੱਟੀ ਬਣ ਕੇ ਪੈਰਾਂ ਹੇਠ ਦੱਬ ਰਹੇ ਹਨ। ਇੱਕੀ ਦਿਨ ਲਗਾਤਾਰ ਇਹ ਉਪਾਅ ਕਰੋ। ਇਸ ਨਾਲ ਤੁਹਾਨੂੰ ਕਰਜ਼ੇ ਅਤੇ ਆਰਥਿਕ ਰੁਕਾਵਟ ਤੋਂ ਮੁਕਤੀ ਮਿਲ ਜਾਵੇਗੀ। ਤੀਜਾ ਉਪਾਅ, ਜੇ ਤੁਹਾਨੂੰ ਪੈਸੇ ਚਾਹੀਦੇ ਹਨ, ਧਨਵਾਨ ਬਣਨਾ ਹੈ ਅਤੇ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਤੇ ਹਮੇਸ਼ਾ ਬਣੀ ਰਹੇ, ਮਾਤਾ ਲਕਸ਼ਮੀ ਤੁਹਾਡਾ ਘਰ ਸੰਸਾਰ ਕਦੇ ਨਾ ਛੱਡੇ, ਤੁਸੀਂ ਥੋੜੀ ਜਿਹੀ ਮਿਹਨਤ ਨਾਲ ਬਹੁਤ ਸਾਰਾ ਧਨ ਕਮਾ ਲਵੋ, ਤਾਂ ਇੱਕ ਅਜਿਹਾ ਉਪਾਅ ਦੱਸ ਰਿਹਾ ਹਾਂ ਜਿਸ ਨਾਲ ਤੁਸੀਂ ਘੱਟ ਮਿਹਨਤ ਵਿੱਚ ਵੀ ਬਹੁਤ ਸਾਰਾ ਧਨ ਕਮਾ ਸਕਦੇ ਹੋ। ਤੁਸੀਂ ਹਮੇਸ਼ਾ ਮਾਤਾ ਲਕਸ਼ਮੀ ਦੀ ਛਤਰ ਛਾਇਆ ਵਿੱਚ ਰਹਿਣ ਲੱਗੋਗੇ। ਇਹ ਉਪਾਅ ਤੁਹਾਨੂੰ ਹਰ ਸ਼ੁੱਕਰਵਾਰ ਦੀ ਰਾਤ ਨੂੰ ਕਰਨਾ ਹੈ। ਉਪਾਅ ਕੀ ਹੈ, ਧਿਆਨ ਨਾਲ ਸੁਣੋ। ਜੇ ਤੁਸੀਂ ਚਾਂਦੀ ਦੀ ਮੁੰਦਰੀ ਪਹਿਨਦੇ ਹੋ ਤਾਂ ਬਹੁਤ ਵਧੀਆ ਗੱਲ, ਜੇ ਨਹੀਂ ਪਹਿਨਦੇ ਤਾਂ ਪਹਿਨਣਾ ਸ਼ੁਰੂ ਕਰ ਦਿਓ। ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ ਤਾਂ ਉਸ ਚਾਂਦੀ ਦੀ ਮੁੰਦਰੀ ਨੂੰ ਆਪਣੀ ਨਾਭੀ ਤੇ ਰੱਖ ਕੇ ਉਸ ਤੇ ਸੱਜਾ ਹੱਥ ਰੱਖਣਾ ਹੈ। ਚਾਂਦੀ ਦਾ ਸੰਬੰਧ ਸ਼ੁੱਕਰ ਨਾਲ ਹੈ ਅਤੇ ਮਾਤਾ ਲਕਸ਼ਮੀ ਨਾਲ ਹੈ। ਮਾਤਾ ਲਕਸ਼ਮੀ ਨੂੰ ਚਾਂਦੀ ਬਹੁਤ ਪਿਆਰੀ ਹੈ। ਜੇ ਸ਼ੁੱਕਰ ਮਜ਼ਬੂਤ ਹੋਵੇਗਾ ਤਾਂ ਮਾਤਾ ਲਕਸ਼ਮੀ ਆਪਣੇ ਆਪ ਤੁਹਾਡੇ ਉੱਤੇ ਕਿਰਪਾ ਕਰੇਗੀ।
ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਨਾਭੀ ਨਾਲ ਜੁੜੀਆਂ ਹੋਈਆਂ ਹਨ। ਸਰੀਰ ਦੇ ਸਾਰੇ ਚੱਕਰਾਂ ਦੀ ਊਰਜਾ ਨਾਭੀ ਨਾਲ ਜੁੜੀ ਹੋਈ ਹੈ। ਤੁਹਾਨੂੰ ਇਹ ਉਪਾਅ ਇਸ ਤਰ੍ਹਾਂ ਕਰਨਾ ਹੈ। ਸ਼ੁੱਕਰਵਾਰ ਨੂੰ ਚਾਂਦੀ ਦੀ ਮੁੰਦਰੀ ਨਾਭੀ ਤੇ ਰੱਖਣੀ ਹੈ ਅਤੇ ਸੱਜੇ ਹੱਥ ਨੂੰ ਉਸ ਤੇ ਰੱਖ ਕੇ ਦੋ ਸ਼ਬਦ ਬੋਲਣੇ ਹਨ, ਓਮ ਸ੍ਰੀ ਓਮ ਸ੍ਰੀ। ਘੱਟੋ ਘੱਟ ਇੱਕੀ ਵਾਰ ਇਸ ਮੰਤਰ ਦਾ ਜਾਪ ਕਰਨਾ ਹੈ ਤੇ ਡੂੰਘਾ ਸਾਹ ਲੈਣਾ ਹੈ। ਆਪਣੇ ਆਪ ਨੂੰ ਧਨਵਾਨ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਕਿ ਤੁਸੀਂ ਸੋਚੋ ਕਿ ਮੈਂ ਬਹੁਤ ਧਨਵਾਨ ਹੋ ਗਿਆ ਹਾਂ, ਮੇਰੇ ਕੋਲ ਬਹੁਤ ਸਾਰਾ ਧਨ ਆ ਚੁੱਕਾ ਹੈ, ਮੇਰੇ ਖਾਤੇ ਵਿੱਚ ਲੱਖਾਂ ਕਰੋੜਾਂ ਰੁਪਏ ਹਨ। ਇਸ ਦੇ ਨਾਲ ਸੰਸਾਰ ਦੀਆਂ ਸ਼ਕਤੀਆਂ ਦਾ ਸਿੱਧਾ ਅਸਰ ਤੁਹਾਡੇ ਜੀਵਨ ਤੇ ਅਸਲ ਵਿੱਚ ਸ਼ੁਰੂ ਹੋ ਜਾਵੇਗਾ। ਜੋ ਤੁਸੀਂ ਸੋਚੋਗੇ, ਜਿਵੇਂ ਸੋਚੋਗੇ, ਉਸੇ ਤਰ੍ਹਾਂ ਹੀ ਲੱਗੇਗਾ। ਯਕੀਨ ਮੰਨੋ, ਸਿਰਫ ਕੁਝ ਦਿਨਾਂ ਵਿੱਚ ਹੀ ਮਾਤਾ ਲਕਸ਼ਮੀ ਦੀ ਬੇਹੱਦ ਕਿਰਪਾ ਤੁਹਾਡੇ ਉੱਤੇ ਵਰਸਣੀ ਸ਼ੁਰੂ ਹੋ ਜਾਵੇਗੀ। ਇਹ ਸਾਰੇ ਉਪਾਅ ਮੈਂ ਤੁਹਾਨੂੰ ਦੱਸੇ ਹਨ, ਪਰ ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਵੀ ਤੁਸੀਂ ਇਹ ਉਪਾਅ ਕਰੋ ਤਾਂ ਤੁਹਾਡੇ ਮਨ ਵਿੱਚ ਵਿਸ਼ਵਾਸ ਅਤੇ ਸ਼ਰਧਾ ਹੋਣੀ ਬਹੁਤ ਹੀ ਜ਼ਰੂਰੀ ਹੈ। ਆਪਣੀ ਨਾਭੀ ਨੂੰ ਸ਼ੁੱਧ ਅਤੇ ਸਾਫ਼ ਰੱਖਣਾ, ਹਰ ਰੋਜ਼ ਸ਼ਾਮ ਨੂੰ ਭਗਵਾਨ ਦੇ ਅੱਗੇ ਇੱਕ ਦੀਵਾ ਜ਼ਰੂਰ ਜਗਾਉਣਾ। ਸਮੇਂ ਦੇ ਹਿਸਾਬ ਨਾਲ ਇਹ ਉਪਾਅ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਦੇਣਾ ਹੈ। ਇਹ ਸੀ ਨਾਭੀ ਨੂੰ ਛੂਹ ਕੇ ਦੋ ਸ਼ਬਦ ਬੋਲਣ ਵਾਲਾ ਉਪਾਅ। ਹੁਣ ਅਸੀਂ ਤੁਹਾਨੂੰ ਨਾਭੀ ਦੇ ਅਚੂਕ ਅਤੇ ਸੌਖੇ ਉਪਾਅ ਦੱਸਦੇ ਹਾਂ, ਜਿਨ੍ਹਾਂ ਨਾਲ ਤੁਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰ ਸਕਦੇ ਹੋ। ਹਰ ਉਪਾਅ ਵੱਖਰੀਆਂ ਪਰੇਸ਼ਾਨੀਆਂ ਲਈ ਹੈ, ਇਸ ਲਈ ਸਾਰੇ ਉਪਾਅ ਧਿਆਨ ਨਾਲ ਸੁਣੋ ਅਤੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰੋ। ਅੱਜ ਅਸੀਂ ਇੱਕ ਅਜਿਹੇ ਰਹੱਸ ਦੀ ਗੱਲ ਕਰਨ ਜਾ ਰਹੇ ਹਾਂ ਜੋ ਸ਼ਾਇਦ ਤੁਸੀਂ ਕਦੇ ਡੂੰਘਾਈ ਨਾਲ ਸੁਣਿਆ ਹੀ ਨਹੀਂ। ਇਹ ਰਹੱਸ ਤੁਹਾਡੇ ਸਰੀਰ ਨਾਲ ਜੁੜਿਆ ਹੈ, ਤੁਹਾਡੀ ਕਿਸਮਤ ਨਾਲ ਜੁੜਿਆ ਹੈ ਅਤੇ ਸਭ ਤੋਂ ਜ਼ਿਆਦਾ ਤੁਹਾਡੇ ਘਰ ਦੀ ਸਮਰਿੱਧੀ ਨਾਲ ਜੁੜਿਆ ਹੈ। ਅਸੀਂ ਸਾਰੇ ਜੀਵਨ ਵਿੱਚ ਅਜਿਹੀ ਚਾਹੁੰਦੇ ਹਾਂ ਕਿ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹੇ, ਜੇਬ ਕਦੇ ਖਾਲੀ ਨਾ ਹੋਵੇ, ਖਰਚਿਆਂ ਤੋਂ ਜ਼ਿਆਦਾ ਆਮਦਨ ਹੋਵੇ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਹਰ ਸਮੇਂ ਬਣੀ ਰਹੇ। ਪਰ ਹਕੀਕਤ ਇਹ ਹੈ ਕਿ ਬਹੁਤ ਸਾਰੇ ਲੋਕ ਬਹੁਤ ਮਿਹਨਤ ਕਰਦੇ ਹਨ, ਸਵੇਰ ਤੋਂ ਸ਼ਾਮ ਤੱਕ ਪਸੀਨਾ ਵਹਾਉਂਦੇ ਹਨ, ਵਪਾਰ ਵਿੱਚ ਲੱਗੇ ਰਹਿੰਦੇ ਹਨ, ਨੌਕਰੀ ਵੀ ਕਰਦੇ ਹਨ, ਪਰ ਫਿਰ ਵੀ ਪੈਸਾ ਹੱਥ ਵਿੱਚ ਨਹੀਂ ਟਿਕਦਾ। ਕਦੇ ਅਚਾਨਕ ਕਰਜ਼ਾ ਚੜ੍ਹ ਜਾਂਦਾ ਹੈ, ਕਦੇ ਘਰ ਵਿੱਚ ਅਜਿਹੀਆਂ ਸਥਿਤੀਆਂ ਬਣ ਜਾਂਦੀਆਂ ਹਨ ਕਿ ਬਰਕਤ ਨਾਮ ਦੀ ਚੀਜ਼ ਹੀ ਨਜ਼ਰ ਨਹੀਂ ਆਉਂਦੀ। ਕਈ ਲੋਕ ਮੰਦਰ ਜਾਂ ਮਸਜਿਦ ਵਿੱਚ ਜਾਂਦੇ ਹਨ, ਪੂਜਾ ਪਾਠ ਕਰਦੇ ਹਨ, ਦਾਨ ਪੁੰਨ ਕਰਦੇ ਹਨ, ਪਰ ਅੰਦਰ ਹੀ ਅੰਦਰ ਸੋਚਦੇ ਹਨ ਕਿ ਆਖਰ ਮਾਤਾ ਲਕਸ਼ਮੀ ਉਹਨਾਂ ਦੇ ਘਰ ਵਿੱਚ ਕਿਉਂ ਨਹੀਂ ਟਿਕਦੀ, ਕਿਉਂ ਹਮੇਸ਼ਾ ਦਰਿਦਰਤਾ ਦਾ ਸਾਇਆ ਮੰਡਰਾਉਂਦਾ ਰਹਿੰਦਾ ਹੈ, ਕਿਉਂ ਕਦੇ ਜੇਬ ਭਰਦੀ ਨਹੀਂ, ਅਚਾਨਕ ਖਾਲੀ ਕਿਉਂ ਹੋ ਜਾਂਦੀ ਹੈ, ਪੈਸੇ ਆਉਂਦੇ ਹਨ ਪਰ ਟਿਕਦੇ ਨਹੀਂ, ਉਹ ਪੈਸੇ ਕਿੱਥੇ ਜਾਂਦੇ ਹਨ? ਇਸ ਦਾ ਜਵਾਬ ਸਾਨੂੰ ਸ਼ਾਸਤਰਾਂ ਵਿੱਚ ਮਿਲਦਾ ਹੈ ਅਤੇ ਖਾਸ ਕਰਕੇ vastu shastra ਅਤੇ ਆਯੁਰਵੇਦ ਵਿੱਚ ਇੱਕ ਗੁਪਤ ਉਪਾਅ ਦੱਸਿਆ ਗਿਆ ਹੈ। ਇਹ ਉਪਾਅ ਕਿਸੇ ਮੰਦਰ ਦੇ ਚੱਕਰ ਲਗਾਉਣ ਵਾਲਾ ਨਹੀਂ, ਨਾ ਹੀ ਕੋਈ ਮਹਿੰਗਾ ਰਤਨ ਪਹਿਨਣ ਵਾਲਾ ਹੈ ਅਤੇ ਨਾ ਹੀ ਕੋਈ ਮੁਸ਼ਕਲ ਸਾਧਨਾ ਹੈ। ਇਹ ਉਪਾਅ ਲੁਕਿਆ ਹੋਇਆ ਹੈ ਸਾਡੇ ਆਪਣੇ ਸਰੀਰ ਦੇ ਵਿੱਚ, ਸਾਡੀ ਆਪਣੀ ਨਾਭੀ ਦੇ ਵਿੱਚ। ਜੀ ਹਾਂ, ਉਹ ਛੋਟੀ ਜਿਹੀ ਗੋਲ ਸੀ ਜਗ੍ਹਾ ਜੋ ਸਾਡੇ ਪੇਟ ਦੇ ਵਿਚਕਾਰ ਹੁੰਦੀ ਹੈ, ਉਹ ਅਸਲ ਵਿੱਚ ਸਾਡੇ ਪੂਰੇ ਜੀਵਨ ਦੀ ਊਰਜਾ ਦਾ ਦਰਵਾਜ਼ਾ ਹੈ। ਨਾਭੀ ਦਾ ਮਹੱਤਵ ਇਹ ਨਹੀਂ ਕਿ ਉੱਥੇ ਬੱਚਾ ਗਰਭ ਵਿੱਚ ਰਹਿ ਕੇ ਮਾਂ ਤੋਂ ਭੋਜਨ ਲੈਂਦਾ ਹੈ। ਨਾਭੀ ਨੂੰ ਸ਼ਾਸਤਰਾਂ ਵਿੱਚ ਸੰਸਾਰ ਦਾ ਕੇਂਦਰ ਕਿਹਾ ਜਾਂਦਾ ਹੈ। ਜਦੋਂ ਕੋਈ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਹੈ ਤਾਂ ਨਾਭੀ ਰਾਹੀਂ ਉਸ ਦੀ ਪਹਿਲੀ ਸਾਹ, ਪਹਿਲਾ ਭੋਜਨ ਅਤੇ ਪਹਿਲੀ ਊਰਜਾ ਮਿਲਦੀ ਹੈ ਅਤੇ ਇਸੇ ਕਾਰਨ ਜਨਮ ਤੋਂ ਬਾਅਦ ਵੀ ਨਾਭੀ ਸਾਡੇ ਭਾਗ ਅਤੇ ਜੀਵਨ ਤੇ ਸਿੱਧਾ ਅਸਰ ਪਾਉਂਦੀ ਹੈ। vastu shastra ਵਿੱਚ ਨਾਭੀ ਨੂੰ ਸਰੀਰ ਦਾ ਮੁੱਖ ਦਰਵਾਜ਼ਾ ਮੰਨਿਆ ਜਾਂਦਾ ਹੈ। ਜਿਵੇਂ ਘਰ ਦਾ ਮੁੱਖ ਦਰਵਾਜ਼ਾ ਸਾਫ਼ ਸੁਥਰਾ ਅਤੇ ਸਹੀ ਦਿਸ਼ਾ ਵਿੱਚ ਹੋਵੇ ਤਾਂ ਉੱਥੇ ਸਕਾਰਾਤਮਕ ਊਰਜਾ ਆਉਂਦੀ ਹੈ ਅਤੇ ਜੇ ਦਰਵਾਜ਼ਾ ਟੁੱਟਿਆ ਫੁੱਟਿਆ ਜਾਂ ਗੰਦਾ ਹੋਵੇ ਤਾਂ ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਹੁੰਦਾ ਹੈ। ਠੀਕ ਉਸੇ ਤਰ੍ਹਾਂ ਨਾਭੀ ਵੀ ਹੈ। ਜੇ ਇਸ ਅਸੰਤੁਲਨ ਹੋਵੇ, ਗੰਦੀ ਹੋਵੇ ਜਾਂ ਊਰਜਾ ਦੇ ਪ੍ਰਵਾਹ ਤੋਂ ਵਾਂਝੀ ਹੋਵੇ ਤਾਂ ਭਾਵੇਂ ਜਿੰਨਾ ਮਰਜ਼ੀ ਧਨ ਕਮਾਵੋ, ਉਹ ਨਹੀਂ ਟਿਕਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਨਾਭੀ ਨੂੰ ਸੰਤੁਲਿਤ ਕਿਵੇਂ ਕੀਤਾ ਜਾਵੇ, ਇਸ ਵਿੱਚ ਊਰਜਾ ਕਿਵੇਂ ਭਰੀ ਜਾਵੇ ਅਤੇ ਇਸ ਨੂੰ ਮਾਤਾ ਲਕਸ਼ਮੀ ਨੂੰ ਆਕਰਸ਼ਿਤ ਕਰਨ ਦਾ ਮਾਧਿਅਮ ਕਿਵੇਂ ਬਣਾਇਆ ਜਾਵੇ। ਇਹੀ ਰਹੱਸ ਅੱਜ ਤੁਹਾਨੂੰ ਵਿਸਤਾਰ ਨਾਲ ਦੱਸਾਂਗੇ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜੇ ਕਿਸੇ ਵਿਅਕਤੀ ਦੇ ਜੀਵਨ ਵਿੱਚ ਗਰੀਬੀ ਛਾਈ ਹੋਵੇ, ਘਰ ਵਿੱਚ ਦਰਿਦਰਤਾ ਨੇ ਡੇਰਾ ਜਮਾ ਲਿਆ ਹੋਵੇ ਤੇ ਬਾਰ-ਬਾਰ ਆਰਥਿਕ ਸੰਕਟ ਆਉਂਦੇ ਹੋਣ, ਤਾਂ ਸਭ ਤੋਂ ਪਹਿਲਾ ਉਪਾਅ ਹੈ ਰਾਤ ਨੂੰ ਸੌਣ ਤੋਂ ਪਹਿਲਾਂ ਨਾਭੀ ਵਿੱਚ ਸ਼ੁੱਧ ਸਰ੍ਹੋਂ ਦੇ ਤੇਲ ਦੀਆਂ ਦੋ ਜਾਂ ਤਿੰਨ ਬੂੰਦਾਂ ਜ਼ਰੂਰ ਪਾਓ। ਸਰ੍ਹੋਂ ਦਾ ਤੇਲ ਬਹੁਤ ਸਧਾਰਨ ਜਿਹਾ ਲੱਗਦਾ ਹੈ, ਪਰ ਇਸ ਵਿੱਚ ਅਜੀਬ ਸ਼ਕਤੀ ਹੈ। ਇਹ ਨਾ ਸਿਰਫ ਸਰੀਰ ਦੀਆਂ ਨਾੜੀਆਂ ਨੂੰ ਗਰਮੀ ਦਿੰਦਾ, ਸਗੋਂ ਨਕਾਰਾਤਮਕ ਊਰਜਾ ਨੂੰ ਵੀ ਨਸ਼ਟ ਕਰਦਾ ਹੈ।
ਜਦੋਂ ਇਹ ਤੇਲ ਨਾਭੀ ਰਾਹੀਂ ਅੰਦਰ ਜਾਂਦਾ ਹੈ ਤਾਂ ਇਹ ਸਰੀਰ ਵਿੱਚ ਧਨ ਨੂੰ ਰੋਕਣ ਵਾਲੀਆਂ ਰੁਕਾਵਟਾਂ ਨੂੰ ਕੱਟ ਦਿੰਦਾ ਹੈ। ਕਈ ਲੋਕ ਮੰਨਦੇ ਹਨ ਕਿ ਇਸ ਉਪਾਅ ਨਾਲ ਹੌਲੀ-ਹੌਲੀ ਘਰ ਵਿੱਚ ਬਰਕਤ ਆਉਣ ਲੱਗਦੀ ਹੈ, ਰੁਕਿਆ ਹੋਇਆ ਪੈਸਾ ਵਾਪਸ ਆਉਂਦਾ ਹੈ ਅਤੇ ਖਰਚ ਆਪਣੇ ਆਪ ਘੱਟ ਹੋਣ ਲੱਗਦਾ ਹੈ। ਹੁਣ ਸੋਚੋ, ਇੰਨਾ ਸੌਖਾ ਉਪਾਅ ਅਤੇ ਇੰਨਾ ਡੂੰਘਾ ਅਸਰ। ਅਤੇ ਇਸੇ ਕਾਰਨ ਦਾਦੀ ਨਾਨੀ ਵੀ ਹਮੇਸ਼ਾ ਕਹਿੰਦੀਆਂ ਸਨ ਕਿ ਨਾਭੀ ਦਾ ਖਿਆਲ ਰੱਖੋ, ਇਸ ਵਿੱਚ ਤੇਲ ਲਗਾਓ, ਇਸ ਨੂੰ ਸੁੱਕਾ ਨਾ ਰਹਿਣ ਦਿਓ। ਇਹ ਪਰੰਪਰਾ ਸਿਰਫ ਸਿਹਤ ਲਈ ਨਹੀਂ, ਸਗੋਂ ਮਾਤਾ ਲਕਸ਼ਮੀ ਦੀ ਕਿਰਪਾ ਨੂੰ ਆਕਰਸ਼ਿਤ ਕਰਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਵਪਾਰ ਵਧੇ, ਨੌਕਰੀ ਵਿੱਚ ਤਰੱਕੀ ਮਿਲੇ, ਰੁਕਿਆ ਹੋਇਆ ਭਾਗ ਜਾਗ ਜਾਵੇ, ਤਾਂ ਇੱਕ ਹੋਰ ਉਪਾਅ ਹੈ ਸ਼ੁੱਧ ਦੇਸੀ ਘੀ ਦਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਨਾਭੀ ਵਿੱਚ ਸ਼ੁੱਧ ਗਊ ਦੇ ਘੀ ਦੀ ਤਿੰਨ ਜਾਂ ਚਾਰ ਬੂੰਦਾਂ ਜ਼ਰੂਰ ਪਾਓ ਅਤੇ ਮਾਤਾ ਲਕਸ਼ਮੀ ਦਾ ਸਿਮਰਨ ਕਰੋ। ਦੇਸੀ ਘਿਓ ਨੂੰ ਸ਼ਾਸਤਰਾਂ ਵਿੱਚ ਅੰਮ੍ਰਿਤ ਕਿਹਾ ਗਿਆ ਹੈ। ਇਸ ਵਿੱਚ ਮਾਤਾ ਲਕਸ਼ਮੀ ਦੀ ਊਰਜਾ ਮੰਨੀ ਜਾਂਦੀ ਹੈ। ਜਦੋਂ ਇਸ ਨੂੰ ਨਾਭੀ ਵਿੱਚ ਲਗਾਇਆ ਜਾਂਦਾ ਹੈ ਤਾਂ ਇਸ ਦਾ ਸਿੱਧਾ ਭਾਗ ਕਿਸਮਤ ਨੂੰ ਚਮਕਾਉਂਦਾ ਹੈ। ਜੋ ਲੋਕ ਕਹਿੰਦੇ ਹਨ ਕਿ ਮਿਹਨਤ ਤਾਂ ਕਰਦੇ ਹਾਂ ਪਰ ਕਿਸਮਤ ਸਾਥ ਨਹੀਂ ਦਿੰਦੀ, ਉਹਨਾਂ ਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਜੇ ਘਰ ਵਿੱਚ ਪੈਸਾ ਤਾਂ ਆਉਂਦਾ ਹੈ ਪਰ ਟਿਕਦਾ ਨਹੀਂ, ਯਾਨੀ ਜੇਬ ਵਿੱਚ ਆਉਣ ਤੋਂ ਪਹਿਲਾਂ ਹੀ ਖਰਚ ਦਾ ਕੋਈ ਨਵਾਂ ਬਹਾਨਾ ਨਿਕਲ ਆਉਂਦਾ ਹੈ, ਤਾਂ ਨਾਰੀਅਲ ਦੇ ਤੇਲ ਨੂੰ ਨਾਭੀ ਤੇ ਲਗਾਉਣ ਦਾ ਉਪਾਅ ਕਰੋ। ਨਾਰੀਅਲ ਨੂੰ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਅਤੇ ਇਸ ਦਾ ਤੇਲ ਸਥਿਰਤਾ ਲਿਆਉਂਦਾ ਹੈ। ਜਦੋਂ ਨਾਭੀ ਵਿੱਚ ਨਾਰੀਅਲ ਦਾ ਤੇਲ ਲਗਾਇਆ ਜਾਂਦਾ ਹੈ ਤਾਂ ਘਰ ਵਿੱਚ ਆਉਣ ਵਾਲਾ ਧਨ ਸਥਿਰ ਹੋਣ ਲੱਗਦਾ ਹੈ ਤੇ ਹੌਲੀ-ਹੌਲੀ ਘਰ ਵਿੱਚ ਦਰਿਦਰਤਾ ਦਾ ਪ੍ਰਵੇਸ਼ ਬੰਦ ਹੋ ਜਾਂਦਾ ਹੈ। ਤਾਂ ਦੋਸਤੋ, ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਹਰ ਪ੍ਰਕਾਰ ਦੀ ਬਿਮਾਰੀ ਤੇ ਪੈਸਿਆਂ ਦੀ ਕਮੀ ਸਭ ਦੂਰ ਹੋ ਜਾਣਗੇ। ਪੈਸਾ ਤੁਹਾਡੇ ਕੋਲ ਬਹੁਤ ਹੀ ਜ਼ਿਆਦਾ ਆਵੇਗਾ। ਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਇੱਕ ਵੀਡੀਓ ਨੂੰ ਲਾਈਕ ਤੇ ਹੋ ਸਕੇ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਾਂ ਮਿਲਦੇ ਹਾਂ ਕੁਝ ਹੀ ਦਿਨਾਂ ਵਿੱਚ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।